ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸ਼ਹੀਦ ਰਾਮਰੌਨੀ ਚੈਨਲ ਤੇ। ਆਪਣੇ ਪਿੰਡ ਬਾਬਾ ਜੱਗਾ ਜੀ ਦਾ ਗੁਰਦੁਆਰਾ ਸਾਹਿਬ। ਤੇ ਇੱਧਰ ਪੈ ਰਿਹਾ ਜੀ ਸ਼ਟਰਿੰਗ ਦਾ ਸਮਾਨ। ਉਹ ਪਰੇ ਦੀਵਾਨ ਹਾਲ ਹੈ ਜੀ। ਸੋ ਇੱਥੇ ਪਵੇਗਾ ਲੰਗਰ ਹਾਲ ਦਾ ਲੈਂਟਰ। ਇਹ ਆਪਣੇ ਵਡੇਰੀਆਂ ਉਮਰਾਂ ਦੇ ਮਾਲਕ। ਹੋਰ ਸੰਗਤਾਂ ਬੈਠੀਆਂ ਨੇ। ਇਹ ਜੀ ਆਪਣਾ ਲੜੀ ਵਾਲਾ ਵੀਰ, ਆਪਣੇ ਪਿੰਡ ਦਾ ਬਾਊ ਸਿੰਘ, ਬਲਜੀਤ ਸਿੰਘ ਸੱਚ।
ਕੌਣ ਉਹ?
ਬਲਜੀਤ ਸਿੰਘ, ਬਾਊ ਸਿੰਘ।
ਸਿੰਘ ਹੀ ਭਰਾਵਾ। ਨਵਦੀਪ ਹੀ।
ਨਵਦੀਪ ਸਿੰਘ। ਇਹ ਆਪਣਾ ਭੇਜਾ।
ਬਾਈਕਾਂ ਵਾਲਾ।
ਵਿਚੋਲਾ।
ਸਾਰਿਆਂ ਦਾ।
ਗੁਰਭੇਜ ਵਿਚੋਲਾ।
ਵਿਚੋਲਾ।